ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bawa Vicky ਤੇ ਤੁਸੀਂ ਦੇਖ ਰਹੇ ਹੋ ਜ਼ਿਮਨੀ ਚੋਣ ਜੋ ਬਰਨਾਲਾ ਦੇ ਵਿੱਚ ਹੋ ਰਹੀ ਹੈ। ਅ, ਜੋ ਇਹ ਮਾਹੌਲ ਤੁਹਾਡੇ ਸਾਹਮਣੇ ਹੈ, ਜੋ ਆਪਣੇ ਨਾਲ ਉਮੀਦਵਾਰ ਨੇ ਬਾਈ ਕੁਲਦੀਪ ਸਿੰਘ ਕਾਲਾ ਢਿੱਲੋਂ, ਜੋ ਕਿ ਅ, ਇਸ ਵਕਤ ਬੂਥ ਉੱਤੇ ਮੌਜੂਦ ਨੇ।
ਤੁਸੀਂ ਜਾਮ ਨਾ ਲਵਾਓ।
ਬਾਈ
ਆਦੀ ਵੋਟ ਪਾਇਆ ਪਾਇਆ ਇਹਦੀ ਵੋਟ ਪਵਾ ਕੇ ਲਿਆ ਭਾਜੀ।
ਬਾਈ ਸਤਿ ਸ਼੍ਰੀ ਅਕਾਲ।
ਕਿਵੇਂ Vicky?
ਬਹੁਤ ਵਧੀਆ ਜੀ।
ਮਦਦ ਕਰੀ ਸਾਡੀ ਤੋਂ।
ਕੀ ਮਾਹੌਲ ਹੈ ਜੀ?
ਮਾਹੌਲ ਦੇਖ ਲਓ, ਗਹਿਮਾ ਗਹਿਮੀ।
ਹਾਂ,
ਬੜੀ ਪ੍ਰਮਾਤਮਾ ਦੀ ਕਿਰਪਾ ਹੈ। ਜਿਸ ਦਿਨ ਤੋਂ ਮੇਰੀ ਇਲੈਕਸ਼ਨ ਦੀ ਸ਼ੁਰੂਆਤ ਹੋਈ ਹੈ, ਜਿਹੜੇ ਇੱਥੋਂ ਦੇ ਹਰ ਜਿਹੜਾ ਵਰਕਰ ਹੈ ਕਾਂਗਰਸ ਦਾ, ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਤੇ ਵਰਕਰ ਤੋਂ ਲੈ ਕੇ ਜਿਹੜੀ ਲੀਡਰਸ਼ਿਪ ਤੱਕ, ਸਾਰਿਆਂ ਨੇ ਮੇਰੀ ਇਲੈਕਸ਼ਨ ਨੂੰ ਇਕਜੁੱਟਤਾ ਨਾਲ ਲੜਿਆ। ਮੇਰੀ ਮੁਹਿੰਮ ਨੂੰ ਹਰ ਵਰਕਰ ਨੇ, ਹਰ ਲੀਡਰ ਨੇ ਆਪਣੇ ਮੋਢਿਆਂ ਤੇ ਰੱਖ ਕੇ ਉਹਦੀ ਅਗਵਾਈ ਕੀਤੀ ਹੈ, ਜਿਸ ਕਰਕੇ ਜਿਹੜਾ ਅੱਜ ਜਿਹੜੀ ਕਾਂਗਰਸ ਪਾਰਟੀ ਆ ਇਹ ਸੀਟ ਨੂੰ ਵੱਡੀ ਲੀਡ ਨਾਲ ਜਿੱਤ ਰਹੀ ਹੈ।
ਬਾਈ ਜੀ, ਜਿਵੇਂ ਢਾਈ ਸਾਲ ਹੋਏ ਨੇ ਸਰਕਾਰ ਆਈ ਨੂੰ, ਤੁਹਾਨੂੰ ਕੀ ਲੱਗਦਾ ਕਿ ਢਾਈ ਸਾਲਾਂ 'ਚ ਲੋਕਾਂ ਦਾ ਮੋਹ ਭੰਗ ਹੋ ਗਿਆ ਸਰਕਾਰ?
ਦੇਖੋ, ਇੱਕ ਬੜੀ ਜੋ ਵੀ ਕਮਿਟਮੈਂਟਸ ਕੀਤੀਆਂ ਸੀ ਇਹਨਾਂ ਨੇ, ਵੱਡੇ ਵੱਡਾ ਦਾਅਵੇ ਕੀਤੇ ਸੀਗੇ, ਚਾਹੇ ਉਹ ਸਕੂਲ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਉਹ ਸਿਹਤ ਸਹੂਲਤਾਂ ਨੂੰ ਲੈ ਕੇ ਹੋਵੇ, ਚਾਹੇ ਨੌਜਵਾਨਾਂ ਦੇ ਰੁਜ਼ਗਾਰ ਨੂੰ ਲੈ ਕੇ ਹੋਵੇ, ਚਾਹੇ ਜਿਹੜੇ ਸਾਡੇ ਰਿਟਾਇਰਡ ਮੁਲਾਜ਼ਮ ਨੇ ਉਹਨਾਂ ਨੂੰ ਓਲਡ ਉਹਨਾਂ ਦੀ ਓਲਡ ਪੈਨਸ਼ਨ ਨੂੰ ਲੈ ਕੇ ਹੋਵੇ, ਤਾਂ ਚਾਹੇ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਗੱਲ ਹੋਵੇ, ਚਾਹੇ ਮਜ਼ਦੂਰਾਂ ਲਈ ਜਾਂ ਮਹਿਲਾਵਾਂ ਲਈ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਹੋਵੇ, ਤਾਂ ਜਿਹੜੀ ਬਹੁਤ ਵੱਡੀ ਪੰਜਾਬ ਦੇ ਲੋਕਾਂ ਨੇ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਆ, ਜਿਸ ਕਰਕੇ ਜਿਹੜੇ ਪੰਜਾਬ ਦੇ ਲੋਕ ਉਹ ਨਿਰਾਸ਼ ਨੇ। ਅੱਜ ਪੌਣੇ ਤਿੰਨ ਸਾਲ ਹੋ ਗਏ, ਲਾਅ ਐਂਡ ਆਰਡਰ ਦੀ ਹਾਲਤ ਦੇਖ ਲਓ, ਕਿਸੇ ਪਾਸੇ ਵੀ ਜਿਹੜਾ ਜਿਹੜੀ ਕੋਈ ਅਸੀਂ ਜਿਹੜੀ ਕੰਮ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਬਿਹਤਰ ਨਹੀਂ ਮੰਨਦੇ ਤੇ ਅਰਾਜਕਤਾ ਫੈਲ ਚੁੱਕੀ ਹੈ ਇੱਥੇ, ਜਿਹੇ ਜਿਹੇ ਹਾਲਾਤ ਬਣੇ ਆ। ਤੇ ਜਿਹੜੇ ਇਹ ਇਲੈਕਸ਼ਨ ਹੈ, ਇਹ ਜਿਹੜੀ ਜਦੋਂ ਇਹ ਹਾਰਨਗੇ ਤਾਂ ਇਹਨਾਂ ਦੀਆਂ ਜਿਹੜੀਆਂ ਕੰਨ ਤੇ ਅੱਖਾਂ ਬੰਦ ਕੀਤੀਆਂ, ਜਿਹੜੇ ਪੰਜਾਬ ਦੇ ਲੋਕਾਂ ਨੇ ਅਣਦੇਖੀ ਕੀਤੀ ਆ, ਤਾਂ ਉਹ ਖੁੱਲ੍ਹ ਜਾਣਗੀਆਂ।
ਤੁਸੀਂ ਬਿਜੀ ਹੋ, ਲਾਸਟ ਸਵਾਲ ਮੇਰਾ। ਸਰਕਾਰ ਕਹਿ ਰਹੀ ਆ, ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਜੇ ਤੁਸੀਂ ਇੱਥੋਂ ਕਿਸੇ ਹੋਰ ਨੂੰ ਬੰਦੇ ਨੂੰ ਜਿਤਾਤਾ ਤਾਂ ਤੁਹਾਡੇ ਜੋ ਡਿਵੈਲਪਮੈਂਟ ਆ ਉਹ ਰੁਕ ਜਾਏਗੀ, ਤੁਹਾਡੇ ਕੰਮ ਰੁਕ ਜਾਣਗੇ। ਉਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਦੋਂ ਪਹਿਲਾਂ ਕੀ ਕੀਤਾ ਉਹਨਾਂ ਨੇ, ਲੋਕ ਪਰਖਦੇ ਆ।
ਹੂੰ
ਪਹਿਲਾਂ ਉਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ, ਜੋ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਉਹਨਾਂ ਚੋਂ ਅੱਧੀਆਂ ਪੂਰੀਆਂ ਕਰਤੀਆਂ ਹੁੰਦੀਆਂ ਤਾਂ ਆਪਾਂ ਕਹਿ ਸਕਦੇ ਸੀ ਵੀ ਭਾਈ ਜਿਹੜੇ ਅੱਧੇ ਰਹਿ ਗਏ ਉਹ ਲਮਕ ਜਾਣਗੇ ਤੁਹਾਡੇ ਵਿੱਚ। ਜਦੋਂ ਪੌਣੇ ਤਿੰਨ ਸਾਲਾਂ ਤੋਂ ਕੁਝ ਹੋਇਆ ਹੀ ਨਹੀਂ, ਤੁਸੀਂ ਪੰਜਾਬ ਨੂੰ ਨਿਚੋੜ ਕੇ ਰੱਖਤਾ, ਪੰਜਾਬ ਨੂੰ ਬਰਬਾਦ ਕਰਤਾ, ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, ਤੁਸੀਂ ਪੰਜਾਬ ਨੂੰ ਗੰਧਲਾ ਕਰਤਾ ਹੈਂ। ਤਾਂ ਜਿਹੜੇ ਤੁਹਾਨੂੰ ਕਿੰਨੇ ਵਾਰ ਲੋਕਾਂ ਨੇ ਤੁਹਾਡੇ ਤੇ ਭਰੋਸਾ ਕੀਤਾ, ਤੁਸੀਂ ਕਹਿੰਦੇ ਸੀ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੇ ਜਹਾਜ਼ਾਂ ਦੇ ਲੀਡਰ ਜਾਂਦੇ ਉਹਨੂੰ ਦਿਖਦੀ ਨਹੀਂ, ਸਾਡੇ ਲਈ ਲੀਡਰਾਂ ਦਾ ਜਹਾਜ਼ਾਂ ਦੀ ਵਰਤੋਂ ਕਰਦੇ ਸੀ, ਇਹ ਦੁਰਵਰਤੋਂ ਕਰ ਰਹੇ ਆ। ਇਹ ਕਿੰਨੇ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਦੇਖਣ ਵਾਸਤੇ ਜਲਦੀ ਅੱਗ ਬੁਝੀ ਹੈ, ਕਿੰਨੇ ਗਰੀਬਾਂ ਦੇ ਬੁਝੀ ਹੋਈ ਅੱਗ ਨੂੰ ਇਹ ਖੁਦ ਜਾਂ ਇਹਨਾਂ ਦੇ ਨੁਮਾਇੰਦੇ ਜਾਂ ਕੋਈ ਇਹਨਾਂ ਅਧਿਕਾਰੀ ਜਲਾਉਣ ਵਾਸਤੇ ਗਿਆ। ਤਾਂ ਜਿਹੜੀ ਮੈਂ ਉਹੀ ਵਾਰ-ਵਾਰ ਗੱਲ ਕਹਿ ਰਿਹਾ ਵੀ ਜਿਹੜੀ ਪੰਜਾਬ ਦੇ ਲੋਕਾਂ ਨਾਲ ਇੱਕ ਬਹੁਤ ਵੱਡੀ ਵਾਅਦਾ ਖਿਲਾਫੀ ਆ, ਉਹਨਾਂ ਨਾਲ ਧੋਖਾ ਹੋਇਆ। ਜਿਹੜੇ ਬਰਨਾਲੇ ਦੇ ਲੋਕ ਆ, ਇਹ ਕ੍ਰਾਂਤੀਕਾਰੀ, ਜਜ਼ਬਾਤੀ ਤੇ ਸਾਫ਼ ਦਿਲ ਲੋਕ ਨੇ, ਇਹ ਜਦੋਂ ਇਹਨਾਂ ਨਾਲ ਕੋਈ ਵਾਅਦਾ ਖਿਲਾਫੀ ਕਰਦਾ, ਇਹ ਫਿਰ ਉਹ ਸਬਕ ਸਿਖਾਉਣ ਨੂੰ ਤਿਆਰ ਰਹਿੰਦੇ ਆ, ਲੰਮਾ ਪਾ ਦਿੰਦਾ ਉਹ ਬੰਦਿਆਂ ਨੂੰ।
ਕਾਲਾ ਢਿੱਲੋਂ ਜੇ ਐਮਐਲਏ ਜਿੱਤਿਆ ਤਾਂ ਪਹਿਲਾ ਐਕਸ਼ਨ ਕੀ ਹੋਊ ਤੁਹਾਡਾ?
ਦੇਖੋ, ਪਹਿਲੇ ਐਕਸ਼ਨ ਦੇ ਇੱਥੇ ਜਿਹੜੀਆਂ ਸਮੱਸਿਆਵਾਂ ਨੇ ਇੱਥੋਂ ਦੀਆਂ, ਹਰ ਥਾਂ ਦੀ ਜੇ ਹੰਡਿਆਏ ਜਾਵਾਂ ਕੋਈ ਹੋਰ ਸਮੱਸਿਆ ਹੈ, ਸ਼ਹਿਰ ਦੀ ਕੁਛ ਹੋਰ, ਆਊਟਰ ਏਰੀਆ ਜਾਵਾਂ ਹੋਰ ਸਮੱਸਿਆ, ਧਨੌਲੇ ਦੀ ਸਮੱਸਿਆ ਵਾ ਹੋਰ ਹੈ, ਕਿਸਾਨ ਦੀ ਹੋਰ ਆ, ਮਜ਼ਦੂਰ ਦੀ ਹੋਰ ਆ, ਜਿਹੜਾ ਵਪਾਰੀ ਦੀ ਸਮੱਸਿਆ ਹੋਰ ਆ, ਮੁਲਾਜ਼ਮਾਂ ਦੀ ਹੋਰ ਆ। ਉਹਨਾਂ ਸਾਰਿਆਂ ਨੂੰ ਉਹਨਾਂ ਦੀ ਸਾਰਿਆਂ ਦੀ ਰਾਏ ਦੇ ਨਾਲ ਉਹਨਾਂ ਦੀ ਕੀ ਸਮੱਸਿਆ, ਉਹਨੂੰ ਮੈਂ ਕਿਸ ਢੰਗ ਨਾਲ ਹੱਲ ਕਰ ਸਕਦਾ, ਉਹ ਸਾਰਿਆਂ ਦੀ ਰਾਏ ਨਾਲ। ਜ਼ਰੂਰੀ ਨਹੀਂ ਜੇ ਮੈਂ ਐਮਐਲਏ ਬਣ ਗਿਆ ਤਾਂ ਮੈਂ ਬਹੁਤ ਸਿਆਣਾ ਹੋ ਜਾਊਂਗਾ। ਤਾਂ ਜਿਨ੍ਹਾਂ ਲੋਕਾਂ ਦੀਆਂ ਜੋ ਆਪਣੇ ਪਿੰਡੇ ਤੋਂ ਤਕਲੀਫਾਂ ਹੰਢਾ ਰਹੇ ਨੇ, ਮੈਂ ਉਹਨਾਂ ਨੂੰ ਸੁਣ ਕੇ, ਦੇਖ ਕੇ, ਉਹਨਾਂ ਦੀ ਰਾਏ ਦੇ ਨਾਲ, ਜਿਹੜੇ ਸਿਆਣੇ ਬੁੱਧੀਜੀਵੀ ਲੋਕ ਨੇ, ਵੀ ਇਹਨੂੰ ਮੈਂ ਕਿਵੇਂ ਹੱਲ ਕਰ ਸਕਦਾ ਸਰਕਾਰ, ਉਹ ਮੈਂ ਉਹਨਾਂ ਦੀ ਲੜਾਈ, ਉਹਨਾਂ ਦੀ ਆਵਾਜ਼ ਬਣ ਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਮੈਂ ਲੜਾਈ ਲੜੂੰਗਾ।
ਸੋ ਬਹੁਤ ਬਹੁਤ ਧੰਨਵਾਦ। ਕਾਲਾ ਢਿੱਲੋਂ ਕਹਿ ਰਹੇ ਆ ਕਿ ਜੇ ਮੈਂ ਐਮਐਲਏ ਜਿੱਤਦਾ ਤਾਂ ਮੈਂ ਲੋਕਾਂ ਦੀ ਰਾਏ ਦੇ ਨਾਲ ਕੰਮ ਕਰਾਂਗਾ, ਲੋਕਾਂ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਉਹਨਾਂ ਦੀ ਰਾਏ ਦੇ ਨਾਲ। ਸੋ ਅ, ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਣਾ, ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।